ਉਹ ਜੱਟ ਦੀ ਕੋਠੀ ਦੇਖ ਪੈਂਦਾ ਸ਼ੇਖਾਂ ਦੇ ਮਹਿਲ ਦਾ ਭੁਲੇਖਾ। ਮੁਕਤਸਰ ਦੇ ਜੱਟ ਨੇ ਕਰਤੀ ਕਮਾਲ, 3-4 ਕਿੱਲਿਆਂ ਦੀ ਜਾਮਨਾਂ ਤੋਂ ਕਮਾ ਰਿਹਾ 30 ਕਿੱਲਿਆਂ ਦੇ ਬਰਾਬਰ ਦਾ ਪੈਸਾ। ਕਣਕ ਝੋਨੇ ਦੀ ਖੇਤੀ ਦਾ ਮੁਕਾਤਾ ਯੱਬ, ਕਈ ਸਟੇਟਾਂ 'ਚ ਬੋਲਦੀ ਆ ਹੁਣ ਜੱਟ ਦੀ ਤੂਤੀ। ਆਓ ਸੁਣਦੇ ਹਾਂ ਜੱਟ ਦੇ ਜ਼ਬਾਨੋਂ ਹੀ।
ਕਹਿੰਦੇ ਪੈਂਦੀ ਗਰਮੀ ਦਿਨ ਨੇ ਹਾੜਾਂ ਦੇ, ਕੋਈ ਟੂਰ ਲਵਾ ਪਹਾੜਾਂ ਦੇ। ਕਹਿੰਦੇ ਹਾਲੇ ਡੇਢ ਕੁ ਮਹੀਨਾ ਖੜ੍ਹ ਜਾ ਨੀ ਪੁੱਤ ਜੱਟ ਦਾ ਲਾਉਂਦਾ ਝੋਨਾ ਨੀ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਦੋਸਤ ਸੁਰਿੰਦਰ Kudrat tv ਤੋਂ। ਅੱਜ ਪਹੁੰਚਿਆ ਮੁਕਤਸਰ ਦੇ ਪਿੰਡ ਸੰਮੇ ਵਾਲੀ ਦੇ ਕੋਲ। ਸੰਮੇ ਵਾਲੀ ਦੇ ਵਿੱਚ ਬਾਈ ਜੀ ਹੋਣਾਂ ਨਾਲ ਮਿਲਾਂਗੇ। ਬਾਈ ਜੀ ਹੋਣਾਂ ਨੇ ਦੱਸਣ ਦੇ ਮੁਤਾਬਕ ਪਾਕਿਸਤਾਨ ਤੋਂ ਆਏ, ਆ ਕੇ ਜ਼ਮੀਨ ਇੱਥੇ ਅਲਾਟਮੈਂਟ ਹੋਈ, ਉੱਥੇ ਜ਼ਮੀਨ ਕਰੀਬ 800 ਕਿੱਲਾ ਪੂਰੇ ਪਰਿਵਾਰ ਦੀ ਸੀ, ਅੱਗੇ ਪਰਿਵਾਰ ਵਧਿਆ, ਇੱਥੇ ਆ ਕੇ ਜ਼ਮੀਨ ਅਲਾਟ ਹੋਈ। ਬਾਈ ਜੀ ਉਹਨਾਂ ਨੇ ਆ ਕੇ ਬਾਗਬਾਨੀ ਦੇ ਵਿੱਚ ਕੰਮ ਸ਼ੁਰੂ ਕੀਤਾ। ਉਧਰ ਪਾਕਿਸਤਾਨ 'ਚ ਦੱਸਦੇ ਆ ਕਿ 100 ਕਿੱਲੇ ਦੇ ਕਰੀਬ ਅੰਬ ਦਾ ਬਾਗ ਸੀਗਾ। ਬਾਈ ਜੀ ਦਾ ਸਵਾਗਤ ਕਰਦੇ ਹਾਂ। ਬਾਈ ਜੀ, ਬਹੁਤ ਬਹੁਤ ਸਵਾਗਤ ਤੁਹਾਡਾ Kudrat tv ਤੇ।
ਬਹੁਤ ਬਹੁਤ ਸਵਾਗਤ ਜੀ, ਅਸੀਂ ਤੁਹਾਡਾ Kudrat tv ਵਾਲੇ ਇੱਥੇ ਪਹੁੰਚੇ, ਉਹਨਾਂ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ।
ਤੇ ਬਾਈ ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਜੀ ਚਰਨਜੀਤ ਸਿੰਘ।
ਚਰਨਜੀਤ ਸਿੰਘ। ਚਰਨਜੀਤ ਸਿੰਘ ਜੀ, ਕਿਵੇਂ ਚੇਟਕ ਲੱਗੀ ਬਾਗ ਦੀ? ਅੱਜ ਕੱਲ੍ਹ ਤੁਸੀਂ ਦੇਖਦੇ ਆ ਝੋਨਾ ਕਣਕ ਦੇ ਪਿੱਛੇ ਆਪਾਂ ਸਾਰੇ ਪਏ ਹੋਏ ਆ, ਬਾਗਬਾਨੀ ਵੱਲੇ ਜਾਣਾ, ਜਦੋਂ ਕਿ ਆਪਾਂ ਵੀਡੀਓ ਦੇਖਿਆ ਕਿ ਲੋਕਾਂ ਨੇ ਬਾਗ ਵਾਹ ਦਿੱਤੇ, ਤੁਸੀਂ ਇੱਧਰ ਨੂੰ ਪ੍ਰੇਰਿਤ ਕਿਵੇਂ ਹੋਏ ਜੀ?
ਸਾਡਾ ਜੀ ਮੁੱਢ ਤੋਂ ਹੀ ਬਾਗ ਨਾਲ ਬਹੁਤ ਜ਼ਿਆਦਾ ਹੀ ਚੇਟਕ ਸੀ। ਚੇਟਕ ਇਸ ਤਰ੍ਹਾਂ ਸਮਝ ਲਓ ਵੀ ਸਾਡੇ ਵੱਡੇ ਬਜ਼ੁਰਗ ਜਦੋਂ ਪਾਕਿਸਤਾਨ ਤੋਂ ਆਏ ਸੀ, ਉਹਨਾਂ ਨੂੰ ਉੱਧਰ ਹੀ ਜ਼ਿਆਦਾ ਬਾਗਾਂ ਦਾ ਬਹੁਤ ਜ਼ਿਆਦਾ ਸ਼ੌਂਕ ਸੀ।
ਠੀਕ ਹੈ ਜੀ।
ਉੱਧਰ ਵੀ ਸਾਡਾ, ਚਲੋ ਅਸੀਂ ਤਾਂ ਜੰਮਪਲ ਇੱਧਰ ਦੇ ਹਾਂ, ਉੱਧਰ ਸਾਡਾ ਵੀ ਦੱਸਦੇ ਅੰਬਾਂ ਦਾ 100 ਕਿੱਲਾ ਬਾਗ ਸੀ।
ਠੀਕ ਹੈ।
ਹੋਰ ਵੀ ਵੈਰਾਈਟੀਆਂ ਉੱਧਰ ਬਹੁਤ ਜ਼ਿਆਦੀਆਂ ਸੀ।
ਹੂੰ ਹੂੰ
ਜਦੋਂ ਸਾਨੂੰ ਇੱਧਰ ਅਲਾਟਮੈਂਟ ਹੋਈ, ਅਸੀਂ ਆ ਕੇ ਇੱਥੇ ਪੈਲੀਆਂ ਪੁਲੀਆਂ ਬਣਾ ਕੇ ਪੱਧਰ ਕਰਕੇ ਸਭ ਤੋਂ ਪਹਿਲਾਂ ਇੱਥੇ ਬਾਗਾਂ ਦਾ ਹੀ ਕੰਮ ਸ਼ੁਰੂ ਕੀਤਾ ਤੇ ਹੌਲੀ ਹੌਲੀ ਫਿਰ ਅਸੀਂ ਬਾਗਾਂ ਦਾ ਖਹਿੜਾ ਨਹੀਂ ਛੱਡਿਆ। ਵੀ ਕਹਿਣ ਦਾ ਭਾਵ ਹੈ ਵੀ ਅਸੀਂ ਕਦੀ ਕੋਈ ਬਾਗ ਆ ਗਏ, ਕਦੀ ਕੋਈ ਬਾਗ ਆ ਗਏ, ਵੀ ਜਿਵੇਂ ਜਿਵੇਂ ਰੁੱਤਾਂ ਬਦਲਦੀਆਂ ਗਈਆਂ, ਬਾਗਾਂ ਦੇ ਸਮੇਂ ਬਦਲਦੇ ਗਏ, ਉਵੇਂ ਉਵੇਂ ਨਵੇਂ ਤਰੀਕੇ ਨਾਲ ਨਵੇਂ ਬਾਗ ਲਾਉਂਦੇ ਰਹੇ।
ਮਤਲਬ ਤੁਹਾਡਾ ਕਹਿਣਾ ਹੈ ਕਿ ਬਾਗ ਦੇ ਵਿੱਚ ਹੀ ਸਾਰਾ ਟਾਈਮ ਕੱਢਿਆ।
ਹਾਂਜੀ।
ਕਦੀ ਮਨ ਟੁੱਟਿਆ ਨਹੀਂ ਕਿ ਯਾਰ ਬਾਗ ਦੇ ਵਿੱਚ ਤਾਂ ਕੁਝ ਬਚਦਾ ਹੀ ਨਹੀਂ ਪਿਆ, ਪੁਰਾਣੇ ਸਮੇਂ ਦੀ ਗੱਲ ਕਰੀਏ?
ਬਿਲਕੁਲ ਜੀ, ਸਾਡਾ ਇਸ ਤਰ੍ਹਾਂ ਮੰਨ ਲਓ ਵੀ ਕਦੀ ਸੋਚਿਆ ਹੀ ਨਹੀਂ। ਮਗਰਲੇ ਸਾਲ ਹੁਣ ਥੋੜ੍ਹਾ ਜਿਹਾ ਕੁਦਰਤ ਦਾ ਜੋ ਮੌਸਮ ਦਾ ਆਇਆ ਸੀ ਬਦਲਾਵ, ਉਸ ਦੇ ਵਿੱਚ ਜਿਵੇਂ ਸਾਡੇ ਇੱਥੇ ਜ਼ਿਆਦਾ ਜਾਮਣ ਦੀ ਵੈਰਾਈਟੀ ਬਹੁਤ ਜ਼ਿਆਦਾ ਮਸ਼ਹੂਰ ਹੋਈ ਪਈ ਹੁਣ, ਹੋਰ ਵੀ ਬਹੁਤ ਜ਼ਿਆਦਾ ਇੱਥੇ ਬਾਗ ਆ, ਅਮਰੂਦ ਆ, ਤੇ ਕੁਛ ਮਗਰਲੇ ਸਾਲ ਫਲ ਘੱਟ ਆਉਣ ਕਰਕੇ ਥੋੜ੍ਹੇ ਜਿਹੇ ਲੋਕਾਂ ਦੇ ਮਨ ਢੱਠੇ ਸੀ, ਪਰ ਅਸੀਂ ਬਿਲਕੁਲ ਨਹੀਂ ਸੋਚਿਆ ਵੀ ਜਿਉਂ ਦੀ ਤਿਉਂ ਹੀ ਹੈਗਾ, ਵੀ ਇਹਨੂੰ ਵੇਖਾਂਗੇ, ਮੌਸਮ ਦਾ ਉਤਰਾਅ ਚੜ੍ਹਾਅ ਤਾਂ ਆਉਂਦਾ ਰਹਿੰਦਾ।
ਹਾਂਜੀ। ਜਿਵੇਂ ਮੈਂ ਕਿਹਾ ਜੀ ਜੰਗਲ ਦਾ ਜਾਂ ਘੁੰਮਣ ਦਾ ਕਿਹਾ, ਆਪਾਂ ਵੇਖਿਆ ਘੁੰਮ ਕੇ ਸਾਰੇ ਬਾਗ ਦੇ ਵਿੱਚ 3 ਏਕੜ ਜਿਹੜਾ ਬਾਗ ਏ, ਜਿਹੜੇ ਇੱਥੇ 3 ਏਕੜ ਤੁਸੀਂ ਕਹਿੰਦੇ ਹੋ, ਮੌਸਮ ਦਾ ਲੱਗਦਾ ਕੋਈ ਫਰਕ ਰਹਿੰਦਾ?
ਹਾਂਜੀ।
ਜਿਵੇਂ ਲੋਕ ਇਹਨਾਂ ਦਿਨਾਂ 'ਚ ਪਹਾੜਾਂ ਤੇ ਜਾਂਦੇ, ਉਧਰ ਝੋਨੇ ਦਾ ਕੱਸ ਪਿਆ ਹੁੰਦਾ ਹੈ ਤੇ ਲੋਕੀ
ਇੱਥੇ ਆਮ ਨਾਲੋਂ ਹੀ ਜ਼ਿਆਦਾ ਥੋੜ੍ਹਾ ਜਿਹਾ 5-7% ਜਿਹੜਾ ਟੈਂਪਰੇਚਰ ਦਾ ਫਰਕ ਰਹਿੰਦਾ ਹੀ ਰਹਿੰਦਾ ਦੂਸਰੇ ਆਮ ਪਾਸੇ ਨਾਲੋਂ ਤਾਂ।
ਹਾਂਜੀ ਹਾਂਜੀ।
ਹਾਂਜੀ।
ਤੇ ਕਿੰਨੇ ਏਕੜ ਦੇ ਵਿੱਚ ਕਿੰਨਾ ਜਿਹੜਾ ਜਾਮਣ ਦੀ ਗੱਲ ਕਰੀਏ, ਜਿਵੇਂ ਤੁਹਾਡੇ ਕੋਲ ਅਮਰੂਦ ਵੀ ਲੱਗਿਆ, ਹੋਰ ਵੀ ਕਈ ਵੈਰਾਈਟੀਆਂ ਤੋਂ ਲਾਈਆਂ ਨੇ।
ਸਾਡੇ ਕੋਲੇ ਜੀ
ਜ਼ਿਆਦਾ ਜਿਵੇਂ ਜਾਮਣ ਹੈ ਤੇ ਜਾਮਣ ਦੇ ਏਕੜ 'ਚ ਕਿੰਨੇ ਮਤਲਬ ਦਰਖਤ ਲੱਗਦੇ ਨੇ?
ਇਹ ਜੀ ਘੱਟ ਤੋਂ ਘੱਟ 35 ਫੁੱਟ ਤੇ 40 ਫੁੱਟ ਤੇ, ਇਹਦੇ ਨੇੜੇ ਲਾਉਣ ਦਾ ਇਹਦਾ ਕੋਈ ਫਾਇਦਾ ਨਹੀਂਗਾ।
ਠੀਕ ਹੈ ਜੀ।
ਘੱਟੋ ਘੱਟ ਵੀ 35 ਬੂਟੇ ਕਿੱਲੇ ਦੇ ਹੋਣੇ ਚਾਹੀਦੇ ਆ ਜੀ। ਵੱਧ ਤੋਂ ਵੱਧ ਜੇ ਬਾਹਲਾ ਵੀ ਤੁਸੀਂ ਕਰ ਸਕਦੇ ਖਿੱਚ ਕੇ ਲਾਉ ਤੇ 40 ਬੂਟੇ ਤੋਂ ਵੱਧ ਨਹੀਂ ਲਾ ਸਕਦੇ, ਵੀ ਜੇ ਜ਼ਿਆਦਾ ਸੰਘਣੇ ਲਾਵਾਂਗੇ ਇਹਨਾਂ ਨੂੰ, ਸੰਘਣਿਆਂ ਨੂੰ ਫਲ ਨਹੀਂ ਆਉਂਦਾ।
ਕੀ ਕੀ ਤੰਗੀਆਂ ਦਾ ਸਾਹਮਣਾ ਕਰਨਾ ਪਿਆ ਇਹਨਾਂ ਨੂੰ ਸਾਂਭਣ 'ਚ? ਕੀਟਨਾਸ਼ਕ ਦੀ ਗੱਲ ਕਰੀਏ, ਝੋਨੇ ਕਣਕ 'ਚ ਇੰਨੀ ਰੇਹ ਸਪਰੇਅ ਯੂਜ਼ ਹੋ ਰਹੀ ਹੈ, ਕਿ ਬਾਗ ਦੇ ਵਿੱਚ ਜਾਮੂਆਂ ਦੀ ਗੱਲ ਕਰੀਏ, ਜਾਮਣਾਂ ਦੀ ਜਾਂ ਜੰਮੂਆਂ ਦੀ, ਇਹਦੇ ਵਿੱਚ ਵੀ ਤੁਹਾਨੂੰ ਲੱਗਦਾ ਕੀਟਨਾਸ਼ਕ ਦੀ ਲੋੜ ਹੈਗੀ ਹੈ ਜਾਂ ਨਹੀਂ ਹੈਗੀ?
ਇਹਨਾਂ ਨੂੰ ਜੀ ਪਹਿਲਾਂ ਤਾਂ ਕੋਈ ਐਡੀ ਕੋਈ ਜ਼ਿਆਦਾ ਲੋੜ ਨਹੀਂ ਹੁੰਦੀ। ਜਦੋਂ ਇਹ ਫਲ ਬਣ ਕੇ ਅੱਧ ਪਚੱਧਾ ਜਾਂ ਤਿਆਰ ਹੋ ਜਾਂਦਾ, ਜਦੋਂ ਅੱਧਾ ਬਣ ਜਾਂਦਾ, ਉਦੋਂ ਹੀ ਥੋੜ੍ਹਾ ਜਿਹਾ ਇਹਨੂੰ ਵੀ ਖਿਆਲ ਕਰਨਾ ਪੈਂਦਾ, ਮੱਖੀ ਤੋਂ, ਮੱਛਰ ਤੋਂ, ਇਹਨਾਂ ਨੂੰ ਨਿੱਕੇ ਮੋਟੀਆਂ ਤੋਂ ਬਚਾਉਣਾ। ਇਹਨਾਂ ਨੂੰ ਕੋਈ ਸੁੰਡੀ ਸਾਂਡੀ ਦਾ ਕੋਈ ਐਡਾ ਜ਼ਿਆਦਾ ਹੈ ਨਹੀਂਗਾ ਤੇ ਆਮ ਨਾਰਮਲ ਜੀ ਸਪਰੇਅ ਇਹਨੂੰ ਹੁੰਦੀ ਹੈ ਕੋਈ।
ਤੇ ਕਿੰਨੇ ਸਾਲਾਂ 'ਚ ਤਿਆਰ ਹੋ ਜਾਂਦਾ ਜਾਮਨ ਦਾ ਬਾਗ? ਜਿਵੇਂ ਅੱਜ ਦੇ ਟਾਈਮ 'ਤੇ ਕਹੀਏ, ਜਿਹੜਾ ਛੋਟਾ ਬੂਟਾ ਹੈ ਉਹ ਜਦੋਂ ਆਪਾਂ ਉਹਨੂੰ ਲਗਾਉਂਦੇ ਹਾਂ, ਲਗਾਉਣ ਤੋਂ ਕਿੰਨੇ ਸਾਲ ਬਾਅਦ ਜਿਹੜਾ ਕੁਦਰਤੀ ਤਰੀਕੇ ਨਾਲ ਜਿਹੜਾ ਫਲ ਦਿੰਦਾ ਹੈ?
ਕੁਦਰਤੀ ਤਰੀਕੇ ਨਾਲ ਫਲ ਇਹ ਹੈ ਜੀ 7 ਸਾਲ ਦਾ ਘੱਟ ਤੋਂ ਘੱਟ ਜੀ ਇਹਦੀ ਵੇਟ ਕਰਨੀ ਪੈਂਦੀ।
ਸਬਰ ਇੰਨਾ ਕਰਨਾ ਪੈਂਦਾ 7 ਸਾਲ।
ਇੰਨਾ, ਹਾਂਜੀ, 7 ਸਾਲ ਕਰਨਾ ਪੈਂਦਾ। ਜੇ ਤੁਸੀਂ ਅੱਜ ਕੱਲ੍ਹ ਨਵੇਂ ਨਵੇਂ ਲੋਕ ਆ, ਜਿਵੇਂ ਨਵੇਂ ਨਵੇਂ ਲਿਆ ਕੇ ਲਾ ਰਹੇ ਆ, ਹਾਈਬ੍ਰਿਡ ਬੂਟੇ ਲਾ ਰਹੇ ਆ,
ਹਾਂ, ਜਿਹੜਾ ਆਪਾਂ ਉਹ ਦੇਖਦੇ, ਮੈਂ ਤੁਹਾਡੀ ਗੱਲ ਰੋਕਦਾ, ਜਿਹੜੇ ਨਰਸਰੀ 'ਚ ਦੇਖਦੇ ਛੋਟੇ ਬੂਟੇ ਨੂੰ ਅੰਬ ਲੱਗੇ ਹੁੰਦੇ ਆ, ਉਹ ਕਹਿੰਦੇ ਕਿ ਹੁਣੇ ਤੋਂ ਇਹਨੂੰ ਲੈ ਜਾਓਗੇ ਸਟਾਰਟ ਹੋ ਜਾਏਗਾ ਫਲ ਦੇਣਾ। ਉਹ ਕਿੰਨਾ ਕੁ ਚੀਜ਼ ਫਾਇਦੇ ਵਿੱਚ ਹੈ, ਨੁਕਸਾਨ 'ਚ? ਆਪਾਂ ਆਫ the camera ਵੀ ਗੱਲ ਕੀਤੀ ਹੈ, ਉਹਦਾ ਕਿੰਨਾ ਫਾਇਦਾ ਤੇ ਕਿੰਨਾ ਨੁਕਸਾਨ ਹੈ?
ਉਹਦਾ ਜੀ ਕੋਈ ਬੜਾ ਜ਼ਿਆਦਾ ਫਾਇਦਾ ਨਹੀਂ ਹੈਗਾ। ਉਹ ਇਹ ਜ਼ਰੂਰ ਤੁਹਾਨੂੰ ਦਿਸ ਜੂਗਾ ਵੀ ਇਹਨੂੰ ਫਲ ਆਇਆ।
ਹੂੰ
ਜੇ ਕੋਈ ਉਹਦੇ ਤੋਂ ਫਲ ਹੀ ਨਾ ਲੱਥਾ ਤਾਂ ਉਹਨੂੰ ਆਪਣਾ ਲਾਉਣ ਦਾ ਕੋਈ ਫਾਇਦਾ ਨਹੀਂ ਜ਼ਿਆਦਾ ਹੈਗਾ।
ਹੂੰ
ਜਿਹੜਾ ਕੁਦਰਤੀ ਬੂਟਾ ਤਿਆਰ ਹੋਊਗਾ, ਆਪਦੀ ਉਮਰ ਕਰਕੇ ਵੱਡਾ ਹੋਊਗਾ ਪੂਰਾ, ਉਹਦੇ ਤੇ ਜਿੰਨਾ ਚਿਰ ਛਾਂਗ ਨਹੀਂ ਬਣਦਾ, ਜਿੰਨਾ ਚਿਰ ਉਹਦੇ ਤੇ ਪੂਰਾ ਵਜਨ ਨਹੀਂ ਬਣਦਾ, ਫਲ ਨਹੀਂ ਆਉਂਦਾ, ਓਨਾ ਚਿਰ ਨਹੀਂ।
ਹਾਂਜੀ,
ਜੇ ਹੁਣ ਆਪਾਂ ਉਹਨੂੰ ਪਿਉਂਦ ਕਰਾ ਲਾਂਗੇ, ਉਹਦੇ ਤੇ 2 ਅੰਬ ਆ ਗਏ, 2 ਜਾਮਣ ਹੋ ਗਏ, ਫਿਰ ਉਹਦਾ ਕੋਈ ਐਡਾ ਜ਼ਿਆਦਾ ਫਾਇਦਾ ਨਹੀਂ ਹੈ।
ਠੀਕ ਹੈ ਜੀ। ਤੇ ਮਾਰਕੀਟ 'ਚ ਵੀਰ ਜੀ ਸੱਚੀ ਦੱਸਿਓ, ਕੋਈ ਓਹਲਾ ਨਹੀਂ ਰੱਖਣਾ ਆਪਾਂ ਨੂੰ, ਕਿਸਾਨ ਭਰਾਵਾਂ ਨੇ ਵੀ ਸੁਣਨਾ ਹੈ, ਸ਼ਹਿਰੀ ਲੋਕਾਂ ਨੇ ਵੀ ਸੁਣਨਾ ਹੈ, ਹਰੇਕ ਤਬਕੇ ਨੇ ਸੁਣਨਾ ਹੈ।
ਹਾਂਜੀ,
ਮਾਰਕੀਟਿੰਗ ਦੇ ਵਿੱਚ ਕਿੰਨੀ ਕੁ ਦਿੱਕਤ ਆਉਂਦੀ ਹੈ? ਜਿਹੜਾ ਆਪਾਂ MSP ਦੇ ਉੱਤੇ ਰੌਲਾ ਅੱਜ ਕਿਸਾਨ ਪਾ ਰਿਹਾ ਕਿ ਸਾਨੂੰ MSP ਦੀ ਲੋੜ ਹੈ, ਮਾਰਕੀਟ ਦੇ ਵਿੱਚ ਕਿੰਨਾ ਕੁ ਤੁਹਾਨੂੰ ਲੱਗਦਾ ਕਿ ਤੁਹਾਨੂੰ ਦਿੱਕਤ ਆਉਂਦੀ ਇਹਨੂੰ ਵੇਚਣ ਦੇ ਵਿੱਚ ਜਾਂ ਲਿਜਾਣ ਦੇ ਵਿੱਚ, ਜਾਂ ਕੋਈ ਔਕੜ ਆਉਂਦੀ ਹੈ ਐਵੇਂ ਦੀ?
ਇਹਦੀ ਤਾਂ ਜੀ ਤੁਹਾਨੂੰ ਦੱਸੀ ਜਾਂਦੇ ਵੀ ਕੋਈ ਹੀ ਦਿੱਕਤ ਨਹੀਂ ਹੈਗੀ। ਇਹ ਤਾਂ ਅਜੇ ਮਾਲ ਸਾਡਾ ਦਿੱਲੀ ਜਾਣਾ, ਦਿੱਲੀ ਜਾ ਕੇ ਅਜੇ ਉਤਰਨ ਤੋਂ ਪਹਿਲਾਂ ਹੀ ਗੱਡੀ ਦਾ ਸੌਦਾ ਕੁੱਲ ਮਿਲਾ ਕੇ ਹੋ ਜਾਂਦਾ, ਪਹਿਲਾਂ ਹੀ ਸੌਦਾ ਹੋ ਜਾਂਦਾ ਇਹਦਾ, ਵੀ ਇਹਦਾ ਕੋਈ ਨਹੀਂ ਆ।
ਅੱਛਾ, ਪਹਿਲਾਂ ਹੀ ਹੋ ਜਾਂਦਾ ਹੈ।
ਸਾਡੇ ਹੁਣ ਇੱਥੇ ਤੋੜ ਰਹੇ ਆ, ਬਸ ਇਹਦੀ ਥੋੜ੍ਹੀ ਜਿਹੀ ਮਿਹਨਤ ਦੂਸਰੇ ਫਰੂਟ ਨਾਲੋਂ ਇਹਦੀ ਥੋੜ੍ਹੀ ਜਿਹੀ ਮਿਹਨਤ ਜ਼ਿਆਦੀ ਆ ਵੀ ਇਹਦਾ। ਬਾਕੀ ਜਿਹੜਾ ਇਹ 15 ਕੁ ਦਿਨਾਂ ਦੀ ਫਸਲ ਆ, ਥਾਂ ਵੀ ਵਿਹਲੀ। ਜਿਵੇਂ ਹੁਣ ਮੰਨ ਲਓ ਕਈ ਫਸਲਾਂ ਹੈਗੀਆਂ, ਉਹ ਸਾਰਾ ਸਾਰਾ ਸਾਲ ਪੈਲੀ ਦੇ ਵਿੱਚ ਰਹਿੰਦੀਆਂ।
ਇਹਦਾ 15-20 ਦਿਨਾਂ ਦਾ ਹੀ ਸਾਰਾ ਕੰਮ ਆ।
ਅੱਛਾ, ਇਹ ਸਾਰਾ ਜਿੰਨਾ ਵੀ ਤੁਸੀਂ ਕਹਿੰਦੇ ਵੀ ਸਾਰੇ ਸਾਲ ਦੀ ਜਿਹੜੀ ਖੇਤੀ ਹੈ ਉਹ 15 ਦਿਨਾਂ 'ਚ?
15 ਕੁ ਦਿਨਾਂ ਦੇ ਵਿੱਚ ਆ ਜਾਂਦੀ। ਚਲੋ ਫਲ ਤਾਂ ਥੋੜਾ ਜਿਹਾ ਟਾਈਮ ਪਹਿਲਾਂ ਲੱਗਦਾ ਤੇ ਟੁੱਟਣ ਟੁਟਾਉਣ ਚ 15-20 ਦਿਨਾਂ ਦੇ ਵਿੱਚ ਬੰਦੇ ਵਿਹਲੇ ਹੋ
ਬਾਰਿਸ਼ ਦਾ ਹੁੰਦਾ ਨੁਕਸਾਨ? ਜੇ ਫਲ ਪਏ ਤੇ ਬਾਰਿਸ਼ ਆ ਜੇ ਤਾਂ ਹੋ ਸਕਦਾ
ਉਹ ਇਸ ਤਰ੍ਹਾਂ ਜੀ, ਉਹ ਵੀ ਥੋੜਾ ਜਿਹਾ ਹੁੰਦਾ ਜੀ। ਮੰਨ ਲਓ ਵੀ ਜਿਸ ਤਰ੍ਹਾਂ ਕਿਸੇ ਵੇਲੇ ਮਾਲ ਮੂਲ ਪੱਕਿਆ ਹੋਵੇ, ਐਤਵਾਰ ਆ ਜਾਵੇ, ਛੁੱਟੀ ਵਾਲਾ ਦਿਨ ਕੁਦਰਤੀ ਕੋਈ ਆ ਜਾਵੇ, ਉਸ ਦਿਨ ਤੜਾਈ ਨਾ ਹੋਈ ਹੋਵੇ।
ਐਤਵਾਰ ਤੜਾਈ ਨਹੀਂ ਕਰਦੇ?
ਐਤਵਾਰ ਤੜਾਈ ਇਹ ਨਹੀਂ, ਸ਼ਨੀਚਰਵਾਰ ਨਹੀਂ ਕਰਦੇ, ਜਿਹੜਾ ਐਤਵਾਰ ਹਾਂ, ਮੰਡੀ ਵਾਲੇ ਹਾਂ, ਮੰਡੀ ਕਰਕੇ ਥੋੜਾ ਜਿਹਾ ਇਹਦਾ ਹੁੰਦਾ ਮਾੜਾ ਮੋਟਾ, ਨਹੀਂ ਤਾਂ ਕੋਈ ਇਹਨੂੰ ਖਾਸ ਜ਼ਿਆਦਾ ਫਰਕ।
ਅੱਛਾ, ਜਿਹੜਾ ਮੰਡੀ ਹੈਗਾ ਨਹੀਂ ਜਾਂਦਾ। ਕਰਕੇ ਨਹੀਂ ਕਰਦੇ। ਤੇ ਹੋਰ ਵੀਰ ਜੀ, ਜਿਵੇਂ ਗੱਲ ਕਰੀਏ ਜਾਮਣ ਸ਼ੂਗਰ ਦੇ ਲਈ ਬੜਾ ਚੰਗਾ ਮੰਨਿਆ ਗਿਆ, ਇਹਦੀ ਗਿਟਕ ਵੀ ਕਹਿੰਦੇ ਵਿਕਦੀ ਹੈ, ਦਾਰੂ ਦੇ ਵਿੱਚ ਵੀ ਕਈ ਲੋਕ ਇਹਦਾ ਇਸਤੇਮਾਲ ਕਰਦੇ ਆ, ਜਿਹੜੀ ਦੇਸੀ ਦਾਰੂ ਬਣਾਉਂਦੇ ਘਰਾਂ ਦੇ ਵਿੱਚ। ਤੁਹਾਨੂੰ ਇਹਦੇ ਨਾਲ ਇੰਨੀ ਨੇੜਤਾ ਹੈ ਤੇ ਕੀ ਦੱਸੋਗੇ, ਬਿਮਾਰੀਆਂ ਦੇ ਵਿੱਚ ਇਹਦਾ ਕੋਈ ਹੈ ਜਾਂ ਜੋ ਕਹਿੰਦੇ ਨੇ ਹਕੀਮ ਜਾਂ ਡਾਕਟਰ ਵੀ ਕੋਈ ਫਾਇਦਾ ਕਰਦਾ ਹੈ?
ਇਹ ਜੀ ਇੱਕ ਤਾਂ ਕੁਦਰਤੀ ਫਲ ਆ ਜੀ, ਬਾਕੀ ਨੈਚੁਰਲ ਹੈਗਾ, ਇਹਦੇ ਵਿੱਚ ਕੋਈ ਵੀ ਜ਼ਿਆਦਾ ਉਹੋ ਜਿਹਾ ਸਪਰੇਅ ਰੇ ਦਾ ਨਹੀਂ ਹੈਗਾ।
ਬਿਲਕੁਲ ਨਹੀਂ ਹੈ, ਜ਼ੀਰੋ ਹੈ।
ਆ ਜ਼ੀਰੋ ਵਾਲਾ ਹੀ ਆ, ਪੱਕੀ ਗੱਲ ਹੈ ਜੀ, ਜ਼ੀਰੋ ਵਾਲਾ ਹੀ ਆ ਇਹ ਤਾਂ। ਜਿਵੇਂ ਉਹ ਕਿਵੇਂ ਆਖ ਦਿੰਦੇ ਹੁੰਦੇ ਆ, ਉਹ ਇੱਥੇ ਅੜ ਗਏ ਆ ਕੇ।
ਕੋਈ ਬਾਈ ਜੀ, ਗੱਲ ਕਰੀਏ ਜਿਵੇਂ ਅੱਜ ਕੱਲ ਕੋਈ ਵੀ ਫਰੂਟ ਬਾਜ਼ਾਰ 'ਚ ਆ ਰਿਹਾ, ਅੰਗੂਰ ਆ ਰਿਹਾ, ਸੇਬ ਆ ਰਿਹਾ, ਕਹਿੰਦੇ ਪੈਸਟੀਸਾਈਡ ਦਾ ਇਸਤੇਮਾਲ ਬੜਾ ਹੁੰਦਾ ਹੈ। ਜਾਮਣ ਦੇ ਵਿੱਚ ਕਿੰਨੇ ਕੁ ਤਰ੍ਹਾਂ ਦਾ ਕੀਟਨਾਸ਼ਕ ਤੁਸੀਂ ਬੂਟੇ ਨੂੰ ਜਾਂ ਕੋਈ ਸਪਰੇਅ ਕਰਦੇ ਹੋ ਇਹਨੂੰ?
ਇਹਨੂੰ ਜੀ ਬਿਲਕੁਲ ਨਾਰਮਲ ਜਿਹੀ ਸਪਰੇਅ ਕਰੀਦੀ ਆ। ਦੂਸਰਾ ਇਹ ਆ ਵੀ ਇਹਦੇ ਵਿੱਚ ਕੋਈ ਖਾਦਾਂ ਖੂਦਾਂ ਦਾ ਜ਼ਿਆਦਾ ਕੋਈ ਲੋੜ ਨਹੀਂ ਪੈਂਦੀ ਇਹਨੂੰ, ਨਾ ਕੋਈ DAP, ਨਾ ਕੋਈ ਯੂਰੀਆ ਦੇ ਐਸਾ ਵਗੈਰਾ ਕੋਈ ਨਹੀਂ ਹੁੰਦਾ। ਇਹ ਪਿਓਰ ਹੀ ਆਰਗੈਨਿਕ ਹੀ ਲਾ ਲਓ ਤੁਸੀਂ ਵੀ ਇਹਨੂੰ, ਇਹ ਫਰੂਟ ਹੈਗਾ।
ਅੱਛਾ, ਵੀ ਕੋਈ ਕਿਸੇ ਤਰ੍ਹਾਂ ਦਾ ਤੁਸੀਂ ਪੱਕੀ ਗੱਲ ਹੈ, ਦਾਅਵਾ ਹੈ ਪੱਕਾ ਹੈ?
ਹਾਂਜੀ, ਪੱਕਾ ਹੀ ਹੈ ਜੀ।
ਠੀਕ ਹੈ, ਤੇ ਸਾਡੇ ਨਾਲ ਅੰਕਲ ਤੁਹਾਡੇ ਫਾਦਰ ਜੀ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਸੋ ਸਾਡੇ ਨਾਲ ਬਾਈ ਜੀ ਉਹਨਾਂ ਦੇ ਫਾਦਰ ਸਾਹਿਬ ਹਰਦਰਸ਼ਨ ਜੀ ਮੌਜੂਦ ਨੇ। ਅੰਕਲ ਜੀ, ਤੁਹਾਡਾ ਕੀ ਕਹਿਣਾ, ਜਦੋਂ ਤੁਸੀਂ ਆਏ ਹੋ, ਕਹਿੰਦੇ ਬਜ਼ੁਰਗਾਂ ਤੋਂ ਬਿਨਾਂ ਘਰ ਦੇ ਵਿੱਚ ਲਾਣੇਦਾਰ ਤੋਂ ਬਿਨਾਂ ਤਾਂ ਕੁਝ ਵੀ ਨਹੀਂ ਹੁੰਦਾ। ਜਿਵੇਂ ਬਾਈ ਜੀ ਉਹਨਾਂ ਨੇ ਦੱਸਿਆ ਵੀ ਬਾਗ ਦੇ ਵਿੱਚ ਅਸੀਂ ਇਸ ਇਸ ਤਰੀਕੇ ਉਧਰੋਂ ਆ ਕੇ ਆਏ, ਤੇ ਇਹਦੇ ਤੇ ਤੁਸੀਂ ਕੀ ਕਹਿਣਾ ਚਾਹੁੰਦੇ? ਤੁਹਾਡੀ ਕਿੰਨੀ ਕੁ ਮਿਹਨਤ ਸੀ ਜਾਂ ਤੁਹਾਡਾ ਇਹ ਫੈਸਲਾ ਤੁਹਾਡਾ ਹੀ ਬਾਗਬਾਨੀ ਲੈਣ ਦਾ?
ਅਸੀਂ ਵੀ ਜੀ ਇਸੇ ਤਰ੍ਹਾਂ ਆਪਣੇ ਬਜ਼ੁਰਗਾਂ ਤੋਂ ਸੁਣਿਆ ਸੀ ਵੀ ਉਹਨਾਂ ਨੇ ਉਧਰ ਬਾਗ ਤਿਆਰ ਕੀਤੇ ਸੀ ਅਸੀਂ ਵੀ, ਉਹ ਸਾਡੇ ਬਜ਼ੁਰਗ ਵੀ ਨਾਲ ਆਏ।
ਪਾਕਿਸਤਾਨ 'ਚ। ਅੱਛਾ ਜੀ।
ਅਸੀਂ ਉਹਨਾਂ ਨਾਲ ਬਹੁਤ ਟਾਈਮ ਬਿਤਾਇਆ। ਚਲੋ ਅੱਜ ਤੋਂ ਨਹੀਂ ਜਿੰਦਾ। ਉਹਨਾਂ ਨੇ ਸਾਨੂੰ ਇਸ ਲਾਈਨ 'ਚ ਪਾਇਆ।
ਠੀਕ ਹੈ।
ਤੇ ਅਸੀਂ ਇਹ ਲਾਈਨ ਅਡਾਪਟ ਕੀਤੀ।
ਕਿੰਨੇ ਕੁ ਸਾਲ ਜਦੋਂ ਯਾਦ ਕਰਦੇ ਹੋ, ਜਦੋਂ ਉਧਰੋਂ ਆਏ ਤੇ ਜ਼ਮੀਨਾਂ ਦੇ ਹਾਲਾਤ ਕੀ ਸੀ ਇੱਥੇ ਜਦੋਂ ਬਾਗਬਾਨੀ ਸਟਾਰਟ ਕੀਤੀ ਆ ਕੇ?
ਉਦੋਂ ਜੀ ਜਿਵੇਂ ਅਸੀਂ ਉਧਰ ਖੁੱਲ੍ਹੀਆਂ ਜ਼ਮੀਨਾਂ ਛੱਡ ਕੇ ਆਏ ਆਂ, ਇਸੇ ਤਰ੍ਹਾਂ ਮੁਸਲਮਾਨ ਵੀ ਇੱਥੇ ਖੁੱਲ੍ਹੀਆਂ ਜ਼ਮੀਨਾਂ ਸੀ। ਰੱਖ ਰੱਖੀ ਸੀ ਡੰਗਰਾਂ ਵਾਸਤੇ ਕਈਆਂ ਨੇ।
ਰੱਖ ਕਿਹਨੂੰ ਕਹਿੰਦੇ ਆ?
ਰੱਖ ਕਹਿੰਦੇ ਵੀ ਉਹਨਾਂ ਦੇ ਡੰਗਰ 50-50, 100-100 ਤੁਰਿਆ ਫਿਰਦਾ ਸੀ ਪੈਲੀ 'ਚ।
ਅੱਛਾ, ਜਿਵੇਂ ਅੱਜ ਗੁੱਜਰ ਜਿਵੇਂ, ਗੁੱਜਰ ਜਿਵੇਂ ਛੱਡ ਦਿੰਦੇ ਖੁੱਲ੍ਹੀਆਂ ਗਾਵਾਂ,
ਹਾਂਜੀ। ਉਹ ਦੁੱਧ ਦੱਧ ਦਾ ਆਪਦਾ ਕੰਮ, ਮਤਲਬ ਉਹਨਾਂ ਦੀਆਂ ਜ਼ਮੀਨਾਂ ਬਹੁਤ ਜ਼ਿਆਦੀਆਂ ਸੀ। ਵਾਧ ਪਿੰਡ ਦੇ ਉਹ ਵੀ ਮਾਲਕ ਸੀ ਸੰਮੇ ਵਾਲੀ ਦੇ।
ਅੱਛਾ ਜੀ।
ਅਸੀਂ ਵੀ ਉਧਰ ਵਾਧ ਪਿੰਡ ਦੇ ਮਾਲਕ ਸਾਂ। ਸਾਡਾ ਪਿੰਡ ਸੀ ਵੀਰ ਸਿੰਘ ਵਾਲਾ।
ਵੀਰ ਸਿੰਘ ਵਾਲਾ।
ਸਾਡੇ ਬਜ਼ੁਰਗਾਂ ਦੇ ਨਾਂ ਤੇ ਸੀ।
ਸਾਰੇ ਪਿੰਡ ਸਾਡੀ ਸੀ ਉੱਥੇ।
ਕਿਹੜਾ ਜ਼ਿਲ੍ਹਾ? ਜ਼ਿਲ੍ਹਾ ਉਦੋਂ ਲਾਹੌਰ ਸੀ, ਹੁਣ ਕਸੂਰ ਤੁਸੀਂ ਕਹਿੰਦੇ?
ਲਾਹੌਰ ਸੀ ਜੀ ਉਦੋਂ। ਹੁਣ ਕਸੂਰ ਆ ਜੀ।
ਠੀਕ ਹੈ।
ਤੇ ਸਾਡੇ ਉਧਰ ਸਾਰਾ ਬਾਗ ਹੀ ਸੀ ਤਕਰੀਬਨ ਜੀ ਉਧਰ।
ਹੁਣ ਖੁਸ਼ ਹੋ ਬਾਗਬਾਨੀ ਦੇ ਕੰਮ ਦੇ ਵਿੱਚ?
ਅਸੀਂ ਬਹੁਤ ਖੁਸ਼ ਹਾਂ ਜੀ। ਇੱਕ ਤਾਂ ਅਸੀਂ ਆਪਦੇ ਪਿਤਾ ਪੁਰਖੀ ਧੰਦੇ ਨੂੰ ਅਡਾਪਟ ਕੀਤਾ ਵੀ ਅਸੀਂ ਉਸ ਲਾਈਨ ਨੂੰ ਵਧਾਇਆ।
ਅੱਗੇ ਵਧਾਇਆ, ਮਤਲਬ ਜੋ ਉਹਨਾਂ ਦਾ ਸੀਗਾ ਉਹਨੂੰ ਅੱਗੇ ਵਧਾਇਆ। ਹਾਂਜੀ।
ਕਈ ਲੋਕ ਇਹਨੂੰ ਲਾ ਲੈਂਦੇ ਆ, ਮੁਸ਼ਕਲਾਂ ਤੇ ਇਹਦੇ ਚ ਆਉਂਦੀਆਂ ਨੇ, ਕਈ ਵਾਰਾਂ ਬੂਟੇ ਤਿਆਰ ਨਹੀਂ ਹੁੰਦੇ। ਜਿਵੇਂ ਪਿਛਲੇ ਸਾਲ ਸਾਨੂੰ ਜਾਮਨ ਚੋਂ ਕੁਝ ਨਹੀਂ ਮਿਲਿਆ, ਕੁਦਰਤੀ
ਹਾਂ, ਕਈ ਵਾਰੀ ਉਹ ਤਾਂ ਕਿਸੇ ਫਸਲ ਤੇ ਵੀ ਹੋ ਜਾਂਦੀ।
ਕਈਆਂ ਨੇ ਉਹਨੂੰ ਪੁੱਟ ਦਿੱਤਾ, ਅਸੀਂ ਨਹੀਂ ਉਸ ਬੰਨੇ ਆਏ।
ਕਈਆਂ ਨੇ ਉਹਦੇ ਤੋਂ ਬਾਗ ਤੋਂ ਫਲ ਨਹੀਂ ਆਇਆ ਤੇ ਪੱਟ ਵੀ। ਇਹ ਸਬਰ ਤੁਸੀਂ ਕਹਿੰਦੇ ਬਾਗਬਾਨੀ ਸਬਰ ਦਾ, ਬਾਗਬਾਨੀ ਸਬਰ ਬਹੁਤ ਵੱਡੀ ਚੀਜ਼ ਹੈ।
ਸਬਰ ਕਰਨਾ ਪੈਂਦਾ ਜੀ। ਇਹਨੇ 8 ਸਾਲ ਬਾਅਦ ਇਹ ਜਾਮਨ ਜਿਹੜਾ ਸਾਡਾ ਤਿਆਰ ਹੋਇਆ।
ਸਹੀ, 8 ਸਾਲ ਬਾਅਦ।
8 ਸਾਲ ਬਾਅਦ ਇਹਨੇ ਹੌਲੀ ਹੌਲੀ ਫਲ ਲਿਆ। ਪਹਿਲੋਂ ਕੋਈ ਲੱਖ ਦਾ ਵਿਕਿਆ, ਫਿਰ ਕੋਈ 2 ਲੱਖ ਦਾ ਵਿਕਿਆ, ਕੋਈ ਫਿਰ 3 ਲੱਖ ਦਾ। ਇਸੇ ਤਰ੍ਹਾਂ ਅਮਰੂਦ ਆ, ਇਹ ਵੀ 3-4 ਸਾਲ ਲੈਂਦਾ। ਇਹਦੀ ਜੀ ਵੇਟ ਕਰਨੀ ਪੈਂਦੀ ਆ ਵੀ ਕੁਛ ਜਿਵੇਂ ਆਪਾਂ ਸਬਰ ਕਰਦੇ ਹਾਂ, ਸਬਰ ਕਰਨਾ ਪੈਂਦਾ। ਤੇ ਕੋਈ ਐਡੀ ਬਹੁਤੀ ਖੇਚਲ ਵੀ ਨਹੀਂ ਇਹਦੀ। ਹੁਣ ਅੱਜ ਇਹ ਤਿਆਰ ਹੋ ਗਿਆ, ਅਸੀਂ
ਇਹ ਕਿੰਨੇ ਸਾਲ ਇਹਨੂੰ ਆਪਾਂ ਐਵੇਂ ਚਲਾ ਸਕਦੇ ਤਿਆਰ ਹੋਏ ਤੋਂ?
ਜਿੰਨੀ ਮਰਜ਼ੀ ਜੀ।
ਇਹਦਾ 100 ਸਾਲ ਹੀ ਇਹਦੀ ਲਾਈਫ ਆ ਜੀ।
ਅੱਛਾ।
ਇਹ ਉਧਰ ਬੂਟੇ ਸਾਡੇ ਲੱਗੇ ਹੋਏ ਜੀ, ਉਹ 1970 ਦੇ ਲੱਗੇ ਹੋਏ ਆ।
1970 ਦੇ?
70 ਦੇ ਉਹ ਲੱਗੇ ਆ। 30 ਸਾਲ ਉਹ ਲਾ ਲਓ ਤੇ 25 ਸਾਲ ਆਹ ਹੋ ਗਏ ਆ ਲਾ ਲਓ। ਇਹ ਘੱਟੋ ਘੱਟ ਵੀ ਉਹਨਾਂ ਬੂਟਿਆਂ ਨੂੰ ਹੋ ਗਏ 55 ਸਾਲ ਉਹ ਬੂਟਿਆਂ ਨੂੰ ਤਾਂ ਜੀ ਉਹਨਾਂ ਨੂੰ ਕੋਈ ਪਰਵਾਹ ਨਹੀਂ।
ਮਤਲਬ ਫਲ ਉਵੇਂ ਦੇ ਰਹੇ ਆ?
ਉਵੇਂ ਹੀ ਦੇ ਰਿਹਾ।
55 ਸਾਲ ਹੋ ਗਏ ਨੇ।
ਹਾਂਜੀ, ਉਹ ਬੂਟੇ ਦੇ ਉੱਤੇ ਜਦੋਂ ਅਸੀਂ ਪੌੜੀ ਲਾਉਣੇ ਆ, ਘੱਟੋ ਘੱਟ ਵੀ ਇੱਕ ਇੱਕ ਦਿਹਾੜੀ ਦੇ ਵਿੱਚ ਤਿੰਨ ਤਿੰਨ ਬੰਦੇ ਪੌੜੀ ਲਾ ਕੇ ਇੱਕ ਬੂਟਾ ਮਸਾਂ ਤੋੜਦੇ ਆ। ਐਡਾ ਬੂਟੇ ਦਾ ਫਲਾ।
ਮਤਲਬ ਇੱਕ ਬੂਟੇ ਨੂੰ ਤਿੰਨ ਬੰਦੇ?
ਹਾਂ, ਸਾਰੀ ਸਾਰੀ ਦਿਹਾੜੀ ਤਿੰਨ ਤਿੰਨ, ਦੋ ਦੋ ਦਿਨ ਵੀ ਤੋੜੀ ਜਾਂਦੇ।
ਅੱਛਾ, ਦੋ ਤਿੰਨ ਤਿੰਨ ਦਿਨ ਲੱਗੇ ਰਹਿੰਦੇ ਆ, ਇੰਨਾ ਵੱਡਾ ਬੂਟਾ ਤਾਂ ਵੀ ਫਲ, ਮਤਲਬ ਇਹ ਵੀ ਕਹਿਣਾ ਕੋਈ ਉਹ ਨਹੀਂ ਹੋਊਗਾ ਵੀ ਜਿੰਨਾ ਪੁਰਾਣਾ ਬੂਟਾ ਓਨਾ ਹੀ ਜ਼ਿਆਦਾ ਫਲ।
ਹਾਂਜੀ ਹਾਂਜੀ, ਉਹ ਤੇ ਇਹ ਹੋ ਜਾਂਦਾ ਵੀ ਉਹ ਬੂਟੇ ਵੱਡੇ ਹੋ ਗਏ ਆ ਥੋੜ੍ਹੀ ਜਿਹੀ ਉਹਦੀ, ਇਸ ਕਰਕੇ ਥੋੜ੍ਹੀ ਜਿਹੀ ਮਾਰਕੀਟ ਘਟੀ ਵੀ ਉਦੋਂ ਸਾਨੂੰ ਇਹਦੇ ਬਾਰੇ ਜ਼ਿਆਦਾ ਪਤਾ ਨਹੀਂ ਸੀ।
ਅੱਛਾ, ਵੀ ਉਹ ਜਿਵੇਂ ਕਹਿੰਦੇ ਹੋ ਕਿ ਗਰੋਥ, ਜਿਵੇਂ ਕਹਿ ਲਓ ਵੀ ਵੈਰਾਈਟੀ ਅੱਗੇ ਨਵੀਂ ਆ ਗਈ।
ਹਾਂ, ਵੈਰਾਈਟੀਆਂ ਨਵੀਆਂ ਅੱਗੇ ਆ ਗਈਆਂ। ਵੈਰਾਈਟੀ ਲਾ ਲਓ ਜੀ, ਹੁਣ ਇਹਨੂੰ ਬਾਗਾਂ ਦੇ ਟਾਈਪ ਤਰ੍ਹਾਂ ਪਾਲਣ ਲੱਗ ਪਏ ਆਪਾਂ। ਬਾਗਾਂ ਪਾਲਣ ਕੇ ਉੱਤੋਂ ਇਹਦੀ ਕਟਾਈ ਕਰ ਦਿੰਦੇ, ਬੂਟੇ ਬਾਹਲੇ ਉੱਚੇ ਨਾ ਜਾਣ।
ਅੱਛਾ।
ਨੀਵੇਂ ਰਹਿਣ ਮੰਨ ਲਓ।
ਨੀਵੇਂ ਰਹਿਣ, ਤੜਾਈ 'ਚ ਵੀ ਸੌਖਾ ਰਵੇ।
ਤੜਾਈ 'ਚ ਸੌਖਾ ਰਵੇ।
ਮੇਨ ਦਾ ਕਾਰਨ ਇਹੀ ਹੈ।
ਹਾਂ, ਠੇਕੇਦਾਰ ਥੋੜ੍ਹਾ ਜਿਹਾ ਸੌਖਾ।
ਤੇ ਬਾਈ ਜੀ, ਇੱਕ ਹੋਰ ਬੜੀ ਜ਼ਰੂਰੀ ਗੱਲ ਹੈ, ਜਿਹੜਾ ਇੱਕ ਬੂਟੇ ਨੂੰ ਇੱਕ ਸੀਜ਼ਨ 'ਚੋਂ ਕਿੰਨੇ ਪੈਸੇ, ਜੱਟ ਸੌਦਾ ਕਹੀਏ ਆਪਾਂ, ਇੱਕ ਜਾਮਣ ਦਾ ਬੂਟਾ ਇੱਕ ਸੀਜ਼ਨ 'ਚ ਕਿੰਨੇ ਪੈਸੇ ਦਿੰਦਾ?
ਇਹ 8000 ਤੋਂ ਲੈ ਕੇ 10,000 ਰੁਪਏ ਤੱਕ।
ਇੱਕ ਬੂਟਾ?
ਹਾਂ, ਨਾਰਮਲ।
ਤੇ ਕਿੱਲੇ ਦੇ ਵਿੱਚ ਕਿੰਨੇ ਬੂਟੇ ਤੁਸੀਂ ਕਹੇ ਹੋ ਜਾਂਦੇ?
ਕਿੱਲੇ ਦੇ ਵਿੱਚ ਤੁਸੀਂ ਲਾ ਲਓ ਜੀ 35 ਬੂਟੇ ਲਾ ਲਓ।
35 ਬੂਟੇ, 10,000, ਮਤਲਬ 3.5 ਲੱਖ ਦਾ 1 ਏਕੜ ਹੈ ਤੇ ਬਾਕੀ ਖਾਲੀ ਵੀ ਹੈ ਸਾਰੀ ਜਗ੍ਹਾ।
ਹਾਂਜੀ, ਜੇ ਲਾਈਨਾਂ ਦੇ ਵਿੱਚ ਵੀ ਲਾਉਣਾ ਤਾਂ ਉਹਨੂੰ ਲਾਈਨਾਂ ਟਾਈਪ ਕਰ ਲਓ, ਜੇ ਉਹਨੂੰ ਸਾਈਡ ਤੇ ਲਾਉਣਾ ਉਹ ਆਪਦੀ ਮਰਜ਼ੀ ਹੈ ਜੀ, ਜੇ ਕੋਈ ਵਿੱਚ ਫਸਲ ਦਾ ਚਾਹਵਾਨ ਹੈਗਾ।
ਮਤਲਬ ਕਿਸੇ ਵੀਰ ਨੇ ਕੋਈ ਸੁਝਾਅ ਲੈਣਾ ਤਾਂ ਤੁਹਾਡੇ ਕੋਲ ਆ ਸਕਦਾ?
ਆ ਸਕਦੇ ਜੀ, ਆ ਸਕਦੇ ਕੋਈ।
ਸੋ ਇਹ ਸਨ ਬਾਈ ਜੀ ਹੁਣੀ ਪਿੰਡ ਸੰਮੇ ਵਾਲੀ ਤੋਂ, ਜ਼ਿਲ੍ਹਾ ਮੁਕਤਸਰ ਤੋਂ ਸਾਡੇ ਨਾਲ। ਜਾਮਣਾਂ ਦੇ ਬਾਗ ਦੀ ਖੇਤੀ ਕਰਦੇ ਆ, ਵਿੱਚ ਅਮਰੂਦ ਵੀ ਲੱਗੇ ਆ। ਅਮਰੂਦ ਤੇ ਜਾਮਣ ਦਾ ਮਿਲਾ ਕੇ ਕਹਿੰਦੇ 1 ਏਕੜ ਦਾ ਜਿਹੜਾ 6 ਤੋਂ 7 ਲੱਖ ਰੁਪਈਆ ਦੇ ਰਿਹਾ।
ਸਬਰ ਕਿਸਾਨ ਤੋਂ ਉੱਤੇ ਕੋਈ ਨਹੀਂ ਜਾਣ ਸਕਦਾ। ਦੁਕਾਨ ਲੱਗ ਜੇ, ਧਰਨੇ ਨਾਲ ਇੱਕ ਦਿਨ ਦੁਕਾਨ ਬੰਦ ਹੋ ਜੇ ਤਾਂ ਸ਼ਹਿਰ ਦੇ ਵਿੱਚ ਕਿੰਨਾ ਰੋਲਾ ਪੈਂਦਾ ਹੈ। ਔਰ ਕਿਸਾਨ ਦੀ ਮਿਹਨਤ ਦੇਖੋ ਵੀ 8 ਸਾਲ ਬਾਅਦ ਕਹਿੰਦੇ ਬਾਗ ਤਿਆਰ ਹੁੰਦਾ ਹੈ। 50 ਤੋਂ 55 ਸਾਲ ਦੇ ਬੂਟੇ ਵੀ ਖੜੇ ਨੇ ਤੇ ਸਬਰ ਦੇ ਨਾਲ ਕਹਿੰਦੇ ਖੇਤੀ ਕੀਤੀ ਜਾਵੇ ਤਾਂ ਅੱਜ ਵੀ ਕੁਝ ਵੀ ਬੁਰਾ ਨਹੀਂ ਹੈ। ਸੋ ਝੋਨੇ ਕਣਕ ਦੇ ਫਸਲੀ ਚੱਕਰ ਚੋਂ ਆਪਾਂ ਨਿਕਲੀਏ। ਨਾ ਕੋਈ ਕੀਟਨਾਸ਼ਕ ਦੀ ਸਪਰੇਅ ਕੋਈ ਕਰਦੇ, ਨਾ ਰੇਹ, ਨਾ ਸਪਰੇਅ, ਕੁਛ ਨਹੀਂ ਬੂਟਿਆਂ ਨੂੰ ਪਾਉਂਦੇ। ਸੋ ਮਿਲਾਂਗੇ ਵੀਰ ਜੀ ਜਲਦੀ ਕਿਸੇ ਨਵੀਂ ਵੀਡੀਓ ਦੇ ਨਾਲ। ਮੈਂ ਤੁਹਾਡਾ ਦੋਸਤ Kudrat tv ਤੋਂ ਵਰਿੰਦਰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।